ਹਾਂਜੀ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਚੜ੍ਹਦੀ ਕਲਾ 'ਚ। ਤੇ ਆਪਾਂ ਪਹੁੰਚ ਗਏ ਗੋਂਦੀਆ। ਹੁਣ ਆਪਾਂ ਗੋਂਦੀਆ ਤੋਂ ਬਾਲਾਘਾਟ ਬੱਸ ਤੇ ਜਾਣਾ। ਤੇ ਆਪਾਂ ਇਹ ਚਾਹ ਵਾਲੇ ਤੋਂ ਪੋਹਾ ਖਾਧਾ, ਦੋ ਪਲੇਟਾਂ ਦੇ ਨਾਲ ਵੀ ਚਾਹ। ਹੁਣ ਆਪਾਂ ਰਵਾਨਗੀ ਕਰ ਦੇਣੀ। ਪਰਦੇਸੀਆਂ ਦੀ ਕਾਹਦੀ ਜ਼ਿੰਦਗੀ, ਅਗਲਾ ਦਿਨ ਰਾਤ ਜਾਗਦੇ ਫਿਰਦੇ ਆ ਕਈ। ਅਸੀਂ ਤੇ ਚੱਲ ਮਾਰੀ ਮਜਬੂਰੀਆਂ ਦੇ ਕਰਨਾ ਹੀ ਕਰਨਾ, ਕਈ ਚਾਅ ਨੂੰ ਹੀ ਤੁਰੇ ਫਿਰਦੇ। ਜਿਨ੍ਹਾਂ ਦੀ ਜ਼ਮੀਨ ਜਾਇਦਾਦ ਵਧੀਆ, ਮਤਲਬ ਘਰ ਬਾਰ, ਉਹ ਜਾਣ ਕੇ ਧੱਕੇ ਖਾਂਦੇ ਫਿਰਦੇ। ਕਈ ਮੈਨੂੰ ਟ੍ਰੇਨ 'ਚ ਮਿਲੇ ਸੀ, ਉਹਨੇ ਮੈਨੂੰ ਦੱਸਿਆ ਮੇਰੀ ਇੰਨੀ ਪੈਲੀ ਆ ਤੇ ਮੈਂ ਮਤਲਬ ਨਸ਼ਾ ਪੱਤਾ ਕਰਦਾ ਤੇ ਇਸੇ ਕੰਮ ਤੋਂ ਹੀ ਉਹ ਦੇਖ ਲਾ ਬਾਹਰ ਰਾਜਪੁਰ ਗਿਆ ਗੱਡੀ ਚਲਾਉਣ ਵਾਸਤੇ। ਇਹ ਵੀ ਦੁਨੀਆਦਾਰੀ ਹੈ। ਬਾਕੀ ਤੁਸੀਂ ਆਪਣੇ ਨਾਲ ਜੁੜੇ ਰਹੋ। ਆਪਾਂ ਤੁਹਾਨੂੰ ਗਾੜੀ ਲੈ ਕੇ ਜਾਣਾ, ਹੁਣ ਬੱਸ ਸਟੈਂਡ ਜਾਣਾ, ਬੱਸ ਸਟੈਂਡ ਤੋਂ ਅਗਾਂਹ ਆਪਾਂ ਜਾਣਾ। ਜੁੜੇ ਰਹੋ ਤੁਸੀਂ ਆਪਣੇ ਨਾਲ। ਕਈ ਉੱਦਾਂ ਚੱਲ ਇਹਦੀ ਚੱਲ ਛੱਡ, ਨਸ਼ਾ ਪੱਤਾ ਕਰਦਾ ਤਾਂ ਕਰਕੇ ਐਡੀ ਦੂਰ ਆਇਆ। ਕਈ ਉੱਦਾਂ ਹੀ ਵੈਸੇ ਹੀ ਜਿੰਨੀ ਜ਼ਿਆਦਾ ਜ਼ਮੀਨ ਜਾਇਦਾਦ ਵੇਚ ਕੇ ਤੇ ਬਾਹਰ ਨੂੰ ਤੁਰੇ ਜਾਂਦੇ ਆ। ਬਾਹਰੋਂ ਵੀ ਹੁਣ ਉਹ ਵਾਪਸ ਮੋੜਨ ਦੇ, ਕਿਤੇ 35-35 ਲੱਖ ਰੁਪਈਆ ਲਾ ਕੇ ਗਏ ਤੇ ਹੁਣ ਵਾਪਸ ਆਏ, ਵਾਪਸ ਆਣ ਕੇ ਰੋਂਦੇ ਆ ਵੀ ਸਾਡਾ ਘਰ ਬਾਰ ਵਿਕ ਗਿਆ। ਤੇ ਆਪਾਂ ਤਾਂ ਇੱਕੋ ਹੀ ਗੱਲ ਇਹੋ ਹੀ ਕਰਦੇ ਆ ਕਿ ਆਪਣੀ ਜ਼ਮੀਨ ਜਾਇਦਾਦ ਸਾਂਭ ਕੇ ਰੱਖੋ ਤੇ ਇੱਥੇ ਰਹਿ ਕੇ ਕਮਾਈ ਕਰੋ। ਇੱਥੇ ਵੀ ਬਹੁਤ ਕਮਾਈ ਹੈ, ਇਹ ਨਹੀਂ ਕਿ ਖਾਲੀ ਆਪਾਂ ਬਾਹਰ ਜਾਵਾਂਗੇ ਤੇ ਤਾਂ ਹੀ ਬਚਾਂਗੇ, ਤਾਂ ਹੀ ਆਪਣੇ ਕੋਲ ਪੈਸਾ ਹੋਊ। ਇੱਥੇ ਵੀ ਤੁਸੀਂ ਰਹਿ ਕੇ ਕਮਾਈ ਕਰ ਸਕਦੇ। ਚਲੋ ਹੁਣ ਆਪਣਾ ਬੈਗ ਆ ਪਿਆ, ਫੌਜੀ ਬੈਗ। ਤੇ ਆਪਾਂ ਚੱਲੇ ਆਂ ਗਾੜੀ, ਮਿਲਦੇ ਆਂ ਤੁਹਾਨੂੰ, ਜੁੜੇ ਰਹੋ ਆਪਣਾ। ਬੱਸ 'ਚ ਬਹਿ ਗਏ ਆਪਾਂ, ਇਹ ਜਾਊਗੀ ਸਿੱਧੀ ਬਾਲਾਘਾਟ। ਸਾਰੀਆਂ ਸੀਟਾਂ ਫੁੱਲ। ਸਭ ਤੋਂ ਮਗਰਲੀ ਸੀਟ ਮਿਲੀ। ਇੱਕ ਸਾਈਡ ਇੱਧਰ ਝੋਨਾ ਲੱਗ ਗਿਆ ਤੇ ਇੱਕ ਸਾਈਡ ਅਜੇ ਇੱਧਰ ਝੋਨਾ ਜਿਹੜਾ ਪਹਿਲਾਂ ਝੋਨਾ ਵੱਢਿਆ ਉਹਦਾ ਹੀ ਬੁੱਥੇ ਬੁੱਥੇ ਖਲੋਤੇ। ਐਮਪੀ ਦੇ ਵਿੱਚ ਲੱਗ ਗਿਆ ਝੋਨਾ ਤੇ ਬੱਸ 'ਚ ਕਰਦੇ ਆਪਾਂ ਸਫ਼ਰ। 10-15 ਮਿੰਟ ਹੋਰ ਲੱਗਣੇ। ਆਹ ਚਿੱਕੜ ਮਾਰਿਆ ਇੱਧਰ, ਇੱਧਰ ਸਾਰੇ ਝੋਨਾ ਲੱਗ ਗਿਆ ਗਾੜੀਆਂ। ਝੋਨਾ ਸੰਘਣਾ ਬਹੁਤ ਲਾਉਂਦੇ ਆ।
ਉਹ ਝੋਨਾ ਸੰਘਣਾ। ਬਸ ਆਪਾਂ ਨੂੰ ਲਾ ਕੇ ਗਈ, ਓਹਲੇ ਹੋ ਗਈ। ਤੇ ਇੱਕ ਕਰੇਨ ਲੱਗੀ ਆਪਣੀ ਇਹ। ਤੇ ਇਹਦੀ ਹੁੱਕ ਹਾਕ ਖੋਲ੍ਹੀ, ਬੂਮ ਬਾਮ ਖੋਲ੍ਹਿਆ ਹੀ ਨਹੀਂ, ਪਤਾ ਨਹੀਂ। ਆਪਾਂ ਚੱਲੇ ਆਂ ਵੀ ਹੁਣ ਅੱਗੇ ਤੇ ਮਿਲਦੇ ਆਂ ਤੁਹਾਨੂੰ ਅੱਗੇ ਜਾ ਕੇ। ਆਪਾਂ ਆਪਣੀਆਂ ਕਰੇਨਾਂ ਕੋਲ ਚੱਲੇ ਆਂ। ਤੇ ਮਿੱਟੀ ਬੜੀ ਇੱਥੇ, ਭੈਣ ਚੋ ਬੂਟ ਸਾਰੇ ਕੱਪੜੇ ਖਰਾਬ ਹੋ ਜਾਣੇ। ਲੈ ਪਏ ਮਿੱਤਰਾ, ਪਹੁੰਚ ਗਏ ਆਪਾਂ ਕਰੇਨਾਂ ਤੇ। ਤੇ ਰੇਲਵੇ ਦੇ ਗਾਡਰ ਹੁੰਦੇ, ਪਹਿਲਾਂ ਇੱਧਰ ਪਾਰ ਕਰਨੇ, ਫਿਰ ਉੱਧਰ ਕਰਨੇ। ਗਾਡਰ ਰਹਿ ਗਏ ਸਾਰੇ ਇੱਥੇ ਅੱਠ, ਉਹ ਜਿਹੜੇ ਚੁੱਕ ਚੁੱਕ ਲਿਆਉਣੇ ਆ ਕਰੇਨਾਂ ਨਾਲ ਮਾਰਚਿੰਗ ਕਰ ਕਰ। ਦੇਖੋ क्या बनता है। ਇੱਧਰ ਸਮਾਨ ਸਮੂਨ ਸਾਰਾ ਚੁੱਕਣ ਵਾਲਾ ਨਾ, ਸਰੀਆ ਸੁਰੀਆ। ਆਪਣੀ ਰਾਣੀ ਖਲੋਤੀ ਆ ਉਹ ਸਾਹਮਣੇ। ਤੇ ਇੱਧਰ ਚਲਾਉਂਦਾ ਸੀ ਅੰਮ੍ਰਿਤਪਾਲ। ਉਹ ਗਾਡਰ ਚੁੱਕ ਚੁੱਕ ਲਿਆਉਣੇ ਸਾਰੇ। ਮਿੱਤਰੋ, ਆਪਣੇ ਦੂਜੀ ਸਾਈਡ ਰਹਿੰਦੇ ਬੰਦੇ ਤੇ ਆਪਾਂ ਉਹਨਾਂ ਕੋਲ ਆਏ ਆਂ। ਇਹ ਸਾਡਾ ਹੈਗਾ ਐਕਸਲ ਆਪਰੇਟਰ। ਤੇ ਇਹਨਾਂ ਨੂੰ ਰੂਮ ਲੈ ਕੇ ਦਿੱਤੇ। ਜਿਮ ਹੀ ਇੱਧਰ ਪਹਿਲਾਂ, ਤੇ ਜਿਮ ਤੇ ਹੁਣ ਗਈ ਬੰਦ, ਤੇ ਬੰਦੇ ਆਪਣੇ ਇੱਥੇ ਰਹਿੰਦੇ। ਫੋਟੋਆਂ ਦੇਖ ਕੇ ਬੋਡੀ ਸ਼ੋਡੀ ਬਣਾਓ, ਇਹ ਢਿੱਡ ਨਿਕਲਿਆ ਤੇਰਾ ਪਾਸਟਰ। इधर लम्मा हाल है। क्या हाल चाल है?
बढ़िया हाल चाल है जी, अपना सुनाइएगा।
बढ़िया, मजा आ रहा है? ਦੋ ਬੰਦੇ ਇੱਧਰ ਰਹਿੰਦੇ, ਇੱਥੇ ਬਾਥਰੂਮ। ਆਹ ਗਾਡਰ ਕਰਨੇ ਆ ਆਪਾਂ ਹੁਣ ਇੱਧਰ ਨਵੀਂ ਸਾਈਡ ਤੇ, ਗੋਂਦੀਆ ਦੇ ਕੋਲ ਜਿੱਥੇ ਆਪਾਂ ਉਤਰੇ ਆਂ। ਕਰੇਨਾਂ ਇੱਥੇ ਦੋ ਆ ਗਈਆਂ। ਦੇਖੋ ਇਹ ਕਦੋਂ ਸਟਾਰਟਿੰਗ ਹੁੰਦੀ, ਆਪਾਂ ਵੀ ਇੱਥੇ ਹੀ ਆਉਣਾ ਬਾਅਦ 'ਚ। ਬਹੁਤ ਵਧੀਆ ਮਾਹੌਲ, ਚਕਾ ਚੱਕ। ਤੇ ਆਪਾਂ ਆਪਣੀ ਰਾਣੀ ਤੇ ਆਏ। ਉਹ ਵੀ ਮਿੱਤਰੋ, ਇਹ ਜਿਹੜਾ ਪੁਲ ਹੈ, ਇਹ हम पहले बना चुके हैं। ਆਹ ਪੁਲ ਆ, ਬੰਦ ਕਰਨਾ, ਬੰਦ ਕਰਨਾ इसको। ਇਹ ਪੁਲ ਆ ਜਿਹੜਾ, ਇਹ ਨਦੀ ਉਹ ਜਿਹੜੀ ਹੈ ਜਿਹ 'ਚ ਪਾਣੀ ਆਇਆ ਸੀ ਤੇ ਆਪਾਂ ਇਹ ਪੁਲ ਇੱਥੇ ਪੂਰਾ ਖਤਮ ਕਰਕੇ ਗਏ ਸੀ ਕੰਮ, ਇਹ ਪੂਰਾ ਬਣ ਗਿਆ। ਚੈੱਕ ਕਰੋ। ਨਦੀ 'ਚ ਪਾਣੀ ਆ, ਨਦੀ ਤੇ ਨਾਲਾ ਬਣ ਗਿਆ।
ਪਾਣੀ ਪੂਰਾ ਸੁੱਕ ਗਿਆ ਤੇ ਥੋੜਾ ਥੋੜਾ ਮਿਲਣਾ। ਇਹ ਨਾਲਾ ਬਣ ਗਿਆ। ভালো আছি। তুমি ਕਿਆ ভালো আছি? ਇਹ ਘੱਟਾ ਖਾਂਦਾ ਰਹਿੰਦਾ ਸਾਰਾ ਦਿਨ। ਤੇ ਆਪਾਂ ਸਾਰੇ ਤੁਹਾਨੂੰ ਮਿਲਾਉਣੇ ਆ ਆਪਣੇ ਬੰਦਿਆਂ ਦੇ ਨਾਲ। ਇੱਧਰ ਬੈਠਾ ਸਾਡਾ ਫੋਰਮੈਨ ਤੇ ਪਿੱਛੇ ਬੈਠਾ ਅੰਸਾਰੀ। ਅੰਸਾਰੀ, ਕਿੱਦਾਂ? ਠੀਕ ਹੈ। ਇੱਧਰ ਬੈਠਾ ਅਮਰਤ ਤੇ ਪਿੱਛੇ ਬੈਠਾ ਦੀਪੂ ਤੇ ਮੁਖਤਿਆਰ। ਕਿੱਦਾਂ, ਸਾਰੇ ਠੀਕ ਠਾਕ ਹੋ?
ਲੈ ਦੱਸ ਭਾਜੀ, ਠੀਕ ਹੀ ਹੋਣਾ।
ਲੈ ਦੱਸ ਭਾਜੀ ਚੱਲ ਗਿਆ ਦਿੱਲੀ ਤੇ ਉਹਨੂੰ ਹੁਣ ਆਪਾਂ ਪਤਾ ਨਹੀਂ ਕਦੋਂ ਮਿਲਾਂਗੇ। ਇਹ ਪੁਲ ਇੱਥੇ ਲਾਸਟ ਆਪਾਂ ਖਤਮ ਕਰਕੇ ਗਿਆ ਸੀ ਮੈਂ ਜਦੋਂ ਘਰ ਨੂੰ ਗਿਆ ਸੀ, ਤੇ ਪੂਰੀ ਸਲੈਬ ਹੋ ਗਈ, ਪੂਰਾ ਪੁਲ ਤਿਆਰ ਹੋ ਗਿਆ। ਹਾਂ, ਹੁਣ ਆਪਾਂ ਚੱਲੇ ਰੂਮ 'ਚ। ਅੱਜ ਦੀ ਡਿਊਟੀ ਆਪਣੀ ਇੱਥੇ ਹੀ ਖਤਮ ਹੁੰਦੀ ਤੇ ਬਲੌਗ ਵੀ ਆਪਾਂ ਕਰਦੇ ਇੱਥੇ ਹੀ ਖਤਮ। ਤੇ ਮਿਲਾਂਗੇ ਹੁਣ ਤੁਹਾਨੂੰ ਆਪਾਂ ਅਗਲੇ ਬਲੌਗ, ਨੈਕਸਟ ਬਲੌਗ 'ਚ ਕੱਲ੍ਹ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਕੇ ਜਾਇਓ। ਤੇ ਗਾਰਡ ਬੈਠਾ। ਇੱਥੇ ਖਤਮ ਕਰਕੇ ਗਿਆ ਸੀ ਲਾਸਟ।